ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਲਓ ਜੀ, ਮਾਰਨਿੰਗ ਦਾ ਟਾਈਮ ਸੀਗਾ ਤੇ ਮੈਂ ਲੱਗ ਰਹੀ ਸੀਗੀ ਇੱਥੇ ਪਰੌਂਠੇ ਬਣਾਉਣ। ਪਰੌਂਠੇ ਅੱਜ ਆਪਾਂ ਬਣਾਵਾਂਗੇ ਨਵੇਂ ਤਰੀਕੇ ਨਾਲ। ਇੱਥੇ ਮੈਂ ਇੱਕ ਕੌਲੀ ਜਾਂ ਬਾਟੀ ਕਹਿ ਲਈਏ, ਉਹ ਲਈ ਆ ਆਟੇ ਦੀ, ਕਣਕ ਦਾ ਆਟਾ ਲਿਆ ਇੱਥੇ। ਇਹ ਕੱਟਿਆ ਹੋਇਆ ਹਰਾ ਧਨੀਆ ਸੀਗਾ। ਇਹ ਆਪਾਂ ਜੋ ਆਪਾਂ ਮਸਾਲੇ ਪਾਉਂਦੇ ਹੁੰਦੇ ਆ, ਨਮਕ, ਮਿਰਚ, ਹਲਦੀ, ਜੀਰਾ, ਗਰਮ ਮਸਾਲਾ, ਉਹ ਸੀਗਾ ਤੇ ਥੋੜ੍ਹੀ ਜਿਹੀ ਮੈਂ ਕਾਲੀ ਮਿਰਚ ਲਈ ਸੀਗੀ। ਤੇ ਇਹ ਲਏ ਨੇ ਮੈਂ 7-8 ਕੁ ਪੱਤੇ ਪਾਲਕ ਦੇ। ਇਹਨਾਂ ਨੂੰ ਆਪਾਂ ਬਰੀਕ ਕੱਟ ਕੇ ਆਟੇ ਦੇ ਵਿੱਚ ਪਾ ਲਿਆ ਸੀ। ਧਨੀਆ ਵੀ ਪਾ ਲਿਆ ਤੇ ਆਟਾ ਵੀ ਪਾ ਲਿਆ ਤੇ ਨਾਲ ਆਪਾਂ ਪਾ ਦਿੱਤਾ ਇੱਥੇ ਆਪਣਾ ਲੂਣ ਮਿਰਚ ਜੋ ਆਪਾਂ ਪਾਉਂਦੇ ਆ। ਹਲਦੀ ਮੈਂ ਜ਼ਰੂਰ ਪਾਉਣੀ ਹੁੰਦੀ ਆ। ਤੇ ਇੱਥੇ ਲਈ ਆ ਮੈਂ ਇਹ 1 ਤੋਂ 1.5 ਕੜਛੀ ਮੋਠਾਂ ਦੀ ਦਾਲ ਬਣਾਈ ਸੀਗੀ, ਉਹ ਵਾਲੀ। ਤੇ ਇਹਦੇ 'ਚ ਆਪਾਂ ਬਣਾਵਾਂਗੇ ਪਰੌਂਠੇ, ਕਿਉਂਕਿ ਬੱਚੇ ਹੈ ਨਾ ਖਾਂਦੇ ਨਹੀਂ ਹੈਗੇ ਜੀ। ਤਕਰੀਬਨ ਹਰ ਇੱਕ ਦੇ ਘਰ ਦੇ ਵਿੱਚ ਇਹ ਪ੍ਰੋਬਲਮ ਹੁੰਦੀ ਹੈ ਕਿ ਬੱਚੇ ਦਾਲ ਸਬਜ਼ੀ ਬਹੁਤ ਜ਼ਿਆਦਾ ਘੱਟ ਖਾਂਦੇ ਨੇ। ਤਾਂ ਕਰਕੇ ਮੈਂ ਆਟੇ ਦੇ ਵਿੱਚ ਹੀ ਗੁੰਨ ਕੇ ਬਣਾ ਕੇ ਦਿੰਦੀ ਹੁੰਦੀ ਹਾਂ ਮੇਰੇ ਬੇਟੇ ਨੂੰ ਪਰੌਂਠਾ। ਸਕੂਲ ਵੀ ਲੈ ਜਾਂਦਾ ਹੁੰਦਾ ਉਹ ਦਹੀਂ ਨਾਲ। ਮੱਖਣ ਨੂੰ ਬਹੁਤ ਘੱਟ ਲੈ ਕੇ ਜਾਂਦਾ, ਕਿਉਂਕਿ ਹੁਣ ਗਰਮੀ ਨਹੀਂ ਹੈਗੀ, ਠੰਡ ਦੇ ਵਿੱਚ ਦੋਨੇ ਚੀਜ਼ਾਂ ਠੰਡੀਆਂ ਹੋ ਜਾਂਦੀਆਂ ਨੇ, ਫਿਰ ਬੱਚੇ ਖਾਂਦੇ ਨਹੀਂ ਹੈਗੇ। ਲਓ ਜੀ, ਆਟਾ ਆਪਣਾ ਗੁੰਨਿਆ ਗਿਆ ਤੇ ਹੁਣ ਆਪਾਂ ਇਹਦੇ ਸੇਕਦੇ ਹਾਂ ਪਰੌਂਠੇ। ਸਵੇਰ ਦਾ ਟਾਈਮ ਸੀਗਾ, ਇੱਥੇ ਤਕਰੀਬਨ 7:30 ਵਜੇ ਹੋਏ ਸੀਗੇ। ਬੱਸ ਦਾ ਟਾਈਮ ਹੋਣ ਵਾਲਾ ਸੀਗਾ ਤੇ ਐਵੇਂ ਸੀ ਚਲੋ ਆਪਾਂ ਫਟਾਫਟ ਪਹਿਲਾਂ ਬ੍ਰੇਕਫਾਸਟ ਦੀ ਤਿਆਰੀ ਕਰ ਦਈਏ, ਕਿਉਂਕਿ ਸਬਜ਼ੀ ਕੋਈ ਵੀ ਹੋਵੇ ਜੀ, ਬੱਚੇ ਦੇ ਅੰਦਰ ਜਾਣਾ ਜ਼ਰੂਰੀ ਹੁੰਦੀ ਹੈ ਨਾ। ਪ੍ਰੋਟੀਨ ਵੀ ਹੁੰਦਾ ਹੈ ਦਾਲਾਂ ਦੇ ਵਿੱਚ ਜ਼ਿਆਦਾ ਮਾਤਰਾ ਦੇ ਵਿੱਚ, ਤਾਂ ਕਰਕੇ ਆਪਾਂ ਇਹੀ ਤਰੀਕਾ ਬੈਸਟ ਰਹਿੰਦਾ ਜੀ ਸਬਜ਼ੀ ਖਵਾਉਣ ਨੂੰ ਬੱਚੇ ਨੂੰ। ਇਹਦੇ ਨਾਲ ਬੱਚਾ ਵੀ ਖੁਸ਼ ਹੋ ਜਾਂਦਾ ਤੇ ਮਾਵਾਂ ਵੀ ਖੁਸ਼ ਹੋ ਜਾਂਦੀਆਂ ਨੇ, ਜੇ ਆਪਾਂ ਇਸ ਤਰੀਕੇ ਨਾਲ ਬੱਚੇ ਨੂੰ ਬਣਾ ਕੇ ਖਵਾਉਂਦੇ ਹਾਂ ਨਾ। ਨਹੀਂ ਸਬਜ਼ੀ ਦਾਲ ਬੱਚੇ ਬਿਲਕੁਲ ਵੀ ਨਹੀਂ ਖਾਂਦੇ ਹੈਗੇ। ਇਸ ਤਰੀਕੇ ਨਾਲ ਆਪਾਂ ਆਪਣੇ ਬੱਚੇ ਵੀ ਖੁਸ਼ ਕਰ ਸਕਦੇ ਹਾਂ ਤੇ ਹੋਰ ਕੰਮ ਆਪਣੇ ਫੇਰ ਕਰਾਂਗੇ ਜੀ। ਪਹਿਲਾਂ ਐ ਹੁੰਦਾ ਨਾ ਵੀ ਬਸ ਕਿਤੇ ਲੰਘ ਨਾ ਜਾਵੇ। ਲਓ ਜੀ, ਇੱਕ ਪਰੌਠਾ ਆਪਣਾ ਬਣ ਗਿਆ, ਦੂਜਾ ਆਪਣਾ ਬਣ ਕੇ ਤਿਆਰ ਹੋਣ ਵਾਲਾ। ਕੱਪੜੇ ਮੈਂ ਧੋ ਦਿੱਤੇ ਸੀ ਤੇ ਹੁਣ ਆਪਾਂ ਫਟਾਫਟ ਅੰਬਰ ਨੂੰ ਭੇਜ ਕੇ ਹੋਰ ਕੰਮ ਬਾਅਦ ਚ ਕਰਾਂਗੇ ਆਪਣੇ। ਮੈਨੂੰ ਵੀ ਐਵੇਂ ਹੁੰਦਾ ਸੀਗਾ ਕਿ ਇਹ ਸਬਜ਼ੀ ਨਹੀਂ ਖਾਂਦਾ ਹੈਗਾ, ਤਾਂ ਇਹ ਬੈਸਟ ਤਰੀਕਾ ਅਪਣਾਇਆ ਮੈਂ। ਮੈਨੂੰ ਡਾਕਟਰ ਸਾਹਿਬ ਨੇ ਕਿਹਾ, ਕਹਿੰਦੇ ਵੀ ਇੱਕ ਵਾਰੀ ਮੈਂ ਕਿਹਾ ਉਹਨਾਂ ਨੂੰ ਵੀ ਸਬਜ਼ੀ ਨਹੀਂ ਖਾਂਦਾ ਇਹ, ਉਹ ਕਹਿੰਦੇ ਵੀ ਤੁਸੀਂ ਇਹ ਤਰੀਕੇ ਨਾਲ ਬੱਚੇ ਨੂੰ ਸਬਜ਼ੀ ਦਿਆ ਕਰੋ, ਬੱਚਾ ਜ਼ਰੂਰ ਖਾਊ। ਹੁਣ ਇਹ ਬਿਲਕੁਲ ਆਸਾਨੀ ਨਾਲ ਪਰੌਂਠਾ ਵਗੈਰਾ ਖਾ ਲੈਂਦਾ ਸਬਜ਼ੀ ਦਾਲ ਵਾਲਾ।
ਲੋ ਜੀ, ਇੱਧਰ ਬੈਠਾ ਚੀਕੂ। ਕੰਮ ਆਪਣੇ ਹੋ ਗਏ ਸੀ। ਇੱਥੇ ਦੁਪਹਿਰ ਜਿਹੇ ਦਾ ਟਾਈਮ ਹੋ ਗਿਆ ਸੀਗਾ, 12 ਕੁ ਵਜੇ ਹੋਏ ਸੀਗੇ। ਜਿੱਧਰ ਧੁੱਪ ਜਾਂਦੀ ਜਾਂਦੀ ਹੈ, ਇਹ ਧੁੱਪ ਦੇ ਪਿੱਛੇ ਪਿੱਛੇ ਹੀ ਜਾਈ ਜਾਂਦਾ, ਛਾਂ 'ਚ ਨਹੀਂ ਬੈਠਦਾ ਹੈਗਾ ਬਿਲਕੁਲ ਵੀ, ਧੁੱਪ 'ਚ ਹੀ ਬੈਠਦਾ ਹੁੰਦਾ। ਲਓ ਜੀ, ਇਹਦਾ ਕੰਬਲ ਹੈ, ਇਹ ਅੰਬਰ ਦਾ ਕੰਬਲ ਸੀਗਾ। ਪਹਿਲਾਂ ਇਹ ਟਾਸ਼ੀ ਨੂੰ ਦਿੱਤਾ ਸੀਗਾ, ਫਿਰ ਦੂਜੇ ਚੀਕੂ ਨੂੰ ਦਿੱਤਾ ਸੀ, ਹੁਣ ਇਹਨੂੰ ਦਿੱਤਾ ਏ। ਇਹਦੇ ਉੱਪਰ ਸੌਫਟ ਵੀ ਹੈ ਨਾ, ਆਪਾਂ ਨੂੰ ਠੰਡ ਲੱਗਦੀ ਹੈ ਤਾਂ ਇਹਨਾਂ ਨੂੰ ਵੀ ਲੱਗਦੀ ਹੈ ਜੀ ਮੋਸਟਲੀ, ਤਾਂ ਇਹਦੇ ਵਿੱਚ ਇਹ ਲੁੱਕ ਕੇ ਬੈਠ ਜਾਂਦਾ ਹੁੰਦਾ। ਬਹੁਤ ਸੋਹਣਾ ਬਣਿਆ ਹੋਇਆ ਇਹ। ਦੇਖੋ, ਉੱਪਰ ਇਹਦੇ ਪਹਾੜ ਜਿਹੇ ਬਣੇ ਹੋਏ ਨੇ ਤੇ ਬਲੂਨ ਜਿਹੇ ਬਣੇ ਹੋਏ ਨੇ। ਬਿਲਕੁਲ ਸੌਫਟ ਸੌਫਟ ਹੈ ਇਹ, ਬਹੁਤ ਸੋਹਣਾ ਹੈ, ਕਲਰ ਵੀ ਬਹੁਤ ਸੋਹਣਾ ਹੈ। ਵਿੱਚ ਦੇਖੋ, ਇੰਨੀਆਂ ਜ਼ਿਆਦਾ ਚੀਕਾਂ ਮਾਰਦਾ ਜਿੰਨੀਆਂ ਕਹਿ ਦਈਏ। ਲਓ ਜੀ, ਆਪਾਂ ਚੀਕੂ ਨਾਲ ਖੇਡ ਲਏ ਥੋੜ੍ਹਾ ਜਿਹਾ ਟਾਈਮ ਰੈਸਟ ਕਰਕੇ। ਹੁਣ ਆਪਾਂ ਲੱਗ ਗਏ ਸੀ ਇੱਥੇ ਪਿੰਨੀਆਂ ਬਣਾਉਣ। ਮੰਮੀ ਅੱਜ ਬਣਾਉਣਗੇ ਤਿਲਾਂ ਦੀਆਂ ਪਿੰਨੀਆਂ, ਕਿਉਂਕਿ ਸਰਦੀ ਦੇ ਵਿੱਚ ਵਧੀਆ ਰਹਿੰਦੀਆਂ ਨੇ, ਠੰਡ ਦਾ ਮੌਸਮ ਹੈ ਹੁਣ। ਇੱਥੇ ਆਪਾਂ ਕੜਾਹੀ ਰੱਖ ਲਈ ਸੀ। ਕੜਾਹੀ ਲਵਾਂਗੇ ਆਪਾਂ ਹੈਵੀ ਤਲੇ ਵਾਲੀ, ਤੇ ਇਹਦੇ ਵਿੱਚ ਆਪਾਂ ਇੱਕ ਗਲਾਸ ਪਾਇਆ ਜੋ ਮੀਡੀਅਮ ਜਿਹੇ ਹੁੰਦੇ ਨੇ ਆਪਣੇ ਪਾਣੀ ਦੇ, ਤੇ ਗੁੜ ਲਿਆ ਆਪਾਂ 750 ਗ੍ਰਾਮ, ਜਾਣੀ ਕਿ ਪੌਣਾ ਕਿਲੋ ਗੁੜ ਲਿਆ। ਇਹਨਾਂ ਨੂੰ ਆਪਾਂ ਛੋਟੇ ਛੋਟੇ ਟੁਕੜੇ ਕਰਕੇ ਹੀ ਪਾਵਾਂਗੇ, ਛੇਤੀ ਪਿਘਲ ਜਾਂਦਾ ਤਾਂ ਕਰਕੇ। ਵੱਡੇ ਡਲੇ ਪਾ ਦਈਏ ਜੇ ਆਪਾਂ ਤਾਂ ਉਹਨੂੰ ਟਾਈਮ ਲੱਗ ਜਾਂਦਾ, ਤਾਂ ਕਰਕੇ ਆਪਾਂ ਭੰਨ ਕੇ ਹੀ ਪਾਏ ਨੇ ਇਹ। ਕੋਈ ਵੀ ਚੀਜ਼ ਬਣਾਉਣੀ ਹੋਵੇ, ਉਹਦੇ ਵਾਸਤੇ ਆਪਾਂ ਨੂੰ ਮੇਜ਼ਰਮੈਂਟ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਤੇ ਇਹ ਲੈਣੇ ਆਪਾਂ ਤਿਲ, 1 ਕਿਲੋ ਤਿਲ ਨੇ ਇਹ। 1 ਕਿਲੋ ਤਿਲ ਦੇ ਵਿੱਚ ਆਪਾਂ 750 ਗ੍ਰਾਮ ਗੁੜ ਪਾਵਾਂਗੇ। ਤਿਲ ਨੇ ਜੋ ਥੋੜ੍ਹੇ ਜਿਹੇ ਆਪਾਂ ਗ੍ਰਾਈਂਡ ਕਰ ਲਏ ਸੀ, ਜ਼ਿਆਦਾ ਗ੍ਰਾਈਂਡ ਨਹੀਂ ਕੀਤੇ ਹੈਗੇ, ਬਸ ਥੋੜ੍ਹੇ ਜਿਹੇ ਹੀ ਗ੍ਰਾਈਂਡ ਕੀਤੇ ਨੇ। ਜੋ ਸਾਬਤ ਹੁੰਦੇ ਨੇ ਫਿਰ ਉਹ ਵੀ ਨਹੀਂ ਠੀਕ ਰਹਿੰਦੇ ਹੈਗੇ, ਜ਼ਿਆਦਾ ਆਪਾਂ ਗ੍ਰਾਈਂਡ ਕਰ ਦਈਏ ਉਹ ਵੀ ਨਹੀਂ ਠੀਕ ਰਹਿੰਦੇ ਹੁੰਦੇ। ਇਹ ਮੀਡੀਅਮ ਜਿਹੇ ਆਪਾਂ ਰੱਖੇ ਨੇ, ਬਸ ਇੱਕ ਇੱਕ ਦੋ ਦੋ ਗੇੜੇ 'ਚ ਦਵਾ ਕੇ ਆਪਾਂ ਕੱਢ ਲਏ ਸੀ ਜਾਰ ਚੋਂ, ਮਿਕਸੀ ਵਾਲੇ ਚੋਂ। ਲਓ ਜੀ, ਇੱਥੇ ਆਪਾਂ ਓਨਾ ਟਾਈਮ ਹਿਲਾਉਂਦੇ ਰਹਿਣਾ ਜਿੰਨਾ ਟਾਈਮ ਆਪਣਾ ਗੁੜ ਆ ਜਿਹੜਾ ਪਿਘਲ ਨਹੀਂ ਜਾਂਦਾ ਹੈਗਾ, ਨਹੀਂ ਫਿਰ ਕਈ ਵਾਰ ਇਕੱਠਾ ਜਿਹਾ ਹੋ ਜਾਂਦਾ ਏ। ਤਾਂ ਕਰਕੇ ਹੁਣ ਇੱਥੇ ਆਪਾਂ ਲਗਾਤਾਰ ਇਹਨੂੰ ਚਲਾਉਂਦੇ ਰਹਾਂਗੇ। ਲਓ ਜੀ, ਗੁੜ ਆ ਜਿਹੜਾ ਆਪਣਾ ਪਿਘਲ ਗਿਆ। ਪਤਾ ਨਹੀਂ ਕਿਵੇਂ ਇੱਥੇ ਵੀਡੀਓ ਮੇਰੇ ਤੋਂ ਨਾ ਪੁੱਠੀ ਜਿਹੀ ਹੋ ਗਈ ਸੀਗੀ। ਉਸ ਤੋਂ ਬਾਅਦ ਇਹਨੂੰ ਆਪਾਂ ਇੱਕ ਭਾਂਡੇ ਦੇ ਵਿੱਚ ਅਲੱਗ ਪੁਣ ਲਵਾਂਗੇ। ਤੇ ਦੇਖੋ ਕਿੰਨਾ ਕੁਛ ਨਿਕਲਦਾ ਨਾ ਜਦੋਂ ਆਪਾਂ ਲੈ ਕੇ ਆਉਂਦੇ ਹਾਂ ਇਹ ਪਿਘਲ ਕੇ। ਫਿਰ ਜੇ ਆਪਾਂ ਨਾ ਇਹਨੂੰ ਸਾਫ਼ ਕਰੀਏ, ਨਾ ਪੁਣੀਏ, ਫਿਰ ਉਹ ਵਿੱਚ ਕਚਰ ਕਚਰ ਜਿਹੀ ਹੋਈ ਜਾਂਦੀ ਹੁੰਦੀ ਹੈ। ਲਓ ਜੀ, ਦੁਬਾਰਾ ਆਪਾਂ ਇਹਨੂੰ ਕੜਾਹੀ ਦੇ ਵਿੱਚ ਪਾ ਲਿਆ ਤੇ ਹੁਣ ਇਹਨੂੰ ਆਪਾਂ ਉਬਾਲਾਂਗੇ ਜਿੰਨਾ ਟਾਈਮ ਇਹਦੀ ਚਾਸ਼ਨੀ ਨਹੀਂ ਬਣ ਜਾਂਦੀ।
ਚਾਸ਼ਨੀ ਆਪਣੀ ਬਣ ਗਈ। ਇਸ ਤਰ੍ਹਾਂ ਦੀ ਚਾਸ਼ਨੀ ਕਰਨੀ ਹੈ। ਇੱਧਰ ਨੂੰ ਕਰੀ ਮੰਮੀ।
ਬਣ ਗਈ।
ਹੂੰ।
ਇੱਧਰ ਨੂੰ ਦਿਖਦੀ ਨਹੀਂ ਹੈਗੀ।
ਲੈ।
ਇਸ ਤਰ੍ਹਾਂ ਹੀ ਚਾਸਨੀ ਇਹਦੀ ਬਣਾਉਣੀ ਹੈ। ਜਦੋਂ ਤਾਰਾਂ ਜਿਹੀਆਂ ਬਣਨ ਲੱਗ ਜਾਣ, ਘੱਟੋ ਘੱਟ 5 ਤੋਂ 7 ਮਿੰਟ ਲੱਗ ਗਏ ਨੇ ਬਣਨ ਵਾਸਤੇ।
ਮੈਂ ਤਾਂ ਦੀਨਾ ਨਹੀਂ ਬਣਦੀ ਹੈ।
ਹਾਂ।
ਬੰਦ ਕਰਦੀ ਹਾਂ।
ਕਿਤੇ ਚੜ ਜਾਵੇ।
ਹੂੰ।
ਪੂਰੀ ਗਾੜੀ ਗਾੜਾ ਜਿਹਾ ਹੋ ਗਿਆ ਨਾ ਇਹ।
ਹੂੰ।
ਬੁਲਬੁਲੇ ਜਿਹੇ ਬਣਦੇ ਨੇ ਵਿੱਚੇ। ਲਓ ਜੀ, ਗੈਸ ਆਪਾਂ ਬੰਦ ਕਰਤਾ।
ਬਾਏ।
ਇਹ ਨੇ ਤਿਲ। ਇਹਦੇ ਵਿੱਚ ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦਾਂਗੇ। ਲਓ ਜੀ, ਮਟੀਰੀਅਲ ਆਪਣਾ ਸਾਰਾ ਰਲ ਗਿਆ, ਥੋੜਾ ਜਿਹਾ ਰਹਿੰਦਾ। ਸਿਆਲ 'ਚ ਵਧੀਆ ਰਹਿੰਦੀਆਂ ਨੇ ਮੰਮੀ ਇਹ?
ਹੂੰ, ਗਰਮ ਹੁੰਦੀ ਨੇ ਠੰਡ ਤੋਂ, ਸਾਹ ਤੋਂ, ਠੰਡ ਤੋਂ।
ਠੰਡ ਤੋਂ, ਸਾਹ ਤੋਂ ਹੀ ਠੀਕ ਰਹਿੰਦੀਆਂ ਨੇ।
ਥੋੜੀ ਜਿਹੀ ਐਂ ਵੀ ਥੋੜੇ ਮਾੜੇ ਜਿਹੇ ਜ਼ੋਰ ਜਿਹਾ ਲੱਗ ਜੂਗਾ, ਥੋੜੀ ਜਿਹੀ ਹੋ ਜਾਂਦੀ।
ਹਾਂ। ਦਿਖਾਈ ਮੰਮੀ।
ਲਓ ਜੀ।
ਖਾਓ ਗਰਮ ਗਰਮ ਤਿਲਾਂ ਦੀਆਂ ਪਿੰਨੀਆਂ। ਲਓ ਜੀ, ਪਿੰਨੀਆਂ ਆਪਣੀਆਂ ਬਣ ਗਈਆਂ ਤਿਲਾਂ ਦੀਆਂ ਤੇ ਗੁੜ ਦੀਆਂ। ਵਿੱਚ ਆਪਾਂ ਕੁਛ ਨਹੀਂ ਪਾਇਆ ਇਹਦੇ ਡਰਾਈ ਫਰੂਟਸ ਵਗੈਰਾ। ਜੇ ਡਰਾਈ ਫਰੂਟਸ ਪਾਉਂਦੇ ਨਾ, ਉਹ ਸਿੱਲੇ ਜਿਹੇ ਹੋ ਜਾਂਦੇ ਨੇ, ਕ੍ਰਿਸਪੀ ਤਾਂ ਰਹਿੰਦੇ ਨਹੀਂ ਹੈਗੇ। ਤਾਂ ਕਰਕੇ ਆਪਾਂ ਡਰਾਈ ਫਰੂਟਸ ਨਹੀਂ ਪਾਉਂਦੇ ਹੁੰਦੇ, ਸਿੰਪਲ ਹੀ ਬਣਾਉਂਦੇ ਹੁੰਦੇ ਆ।
ਲਓ ਜੀ, ਪਿੰਨੀਆਂ ਆਪਣੀਆਂ ਬਣ ਗਈਆਂ ਸੀ। ਉਸ ਤੋਂ ਬਾਅਦ ਲੱਗ ਗਏ ਸੀ ਆਪਾਂ ਆਪਣੇ ਕੱਪੜੇ ਵਗੈਰਾ ਚੱਕਣ। ਇੱਥੇ ਮੰਮੀ ਥੋੜ੍ਹਾ ਟਾਈਮ ਕਰਨਗੇ ਰੈਸਟ, ਕਿਉਂਕਿ ਕੰਮ ਕੁੰਮ ਜੇ ਪਹਿਲਾਂ ਕਰਕੇ ਹਟੇ ਨੇ। ਅਤੇ ਉਹਨਾਂ ਵਿੱਚ ਆਪਾਂ ਡਰਾਈ ਫਰੂਟਸ ਵਗੈਰਾ ਨਹੀਂ ਪਾਏ। ਪਹਿਲਾਂ ਇੱਕ ਦੋ ਵਾਰ ਪਾ ਕੇ ਦੇਖੇ ਨੇ ਨਾ, ਸਿੱਲੇ ਜਿਹੇ ਹੋ ਜਾਂਦੇ ਨੇ, ਉਹ ਟੇਸਟ ਜਿਹਾ ਨਹੀਂ ਆਉਂਦਾ ਹੈਗਾ, ਤਾਂ ਕਰਕੇ ਆਪਾਂ ਪਾਉਂਦੇ ਨਹੀਂ ਹੁੰਦੇ। ਅਤੇ ਇੱਥੇ ਨਾ ਆਹ ਜਿਹੜੇ ਹੁੰਦੇ ਨੇ ਬਿੱਲੇ ਜਿਹੇ ਫੜਦੇ ਹੁੰਦੇ ਨੇ, ਬਿੱਲੇ ਬਿੱਲੀਆਂ ਜਿਹੀਆਂ, ਉਹਨਾਂ ਨੂੰ ਫੜਨ ਵਾਲੇ ਆ ਗਏ ਸੀ ਇੱਥੇ। ਅਤੇ ਮੈਂ ਦੇਖਿਆ ਜਦੋਂ ਹੈ ਨਾ ਵੀ ਉਹ ਅੰਦਰ ਖੜ੍ਹੇ ਸੀਗੇ, ਕਾਫੀ ਕੁੱਤੇ ਜਿਹੇ ਸੀਗੇ ਉਹਨਾਂ ਕੋਲ। ਡੈਡੀ ਲੰਘੇ ਸੀਗੇ, ਗੇਟ ਖੁੱਲ੍ਹਾ ਰਹਿ ਗਿਆ ਸੀ, ਉਹਨਾਂ ਨੂੰ ਲੱਗਿਆ ਕਿਤੇ ਅੰਦਰ ਇੱਥੇ ਵੜਿਆ ਹੋਊ ਅਤੇ ਅੰਦਰੋਂ ਫੜ ਲਈਏ। ਅਤੇ ਮੈਂ ਉਹਨਾਂ ਨੂੰ ਨਾ ਵਾਪਸ ਕਰਕੇ ਆਈ ਸੀਗੀ ਅਤੇ ਗੇਟ ਲਗਾ ਕੇ ਆਈ। ਕਾਫੀ ਟਾਈਮ ਬਾਅਦ ਅੱਜ ਇਹ ਦੇਖੇ ਨੇ। ਹੁਣ ਤਾਂ ਬਹੁਤ ਘੱਟ ਆਉਂਦੇ ਨੇ ਪਿੰਡਾਂ 'ਚ, ਪਹਿਲਾਂ ਬਹੁਤ ਜ਼ਿਆਦਾ ਆਉਂਦੇ ਹੁੰਦੇ ਸੀਗੇ। ਜਦੋਂ ਛੋਟੇ ਹੁੰਦੇ ਸੀ ਉਦੋਂ ਦੇਖਦੇ ਹੁੰਦੇ ਸੀਗੇ, ਹਫ਼ਤੇ 'ਚ ਦੋ ਤਿੰਨ ਵਾਰੀ ਤਕਰੀਬਨ ਇਹ ਪਿੰਡਾਂ 'ਚ ਫਿਰਦੇ ਹੀ ਹੁੰਦੇ ਸੀਗੇ। ਉਦੋਂ ਹੁੰਦੇ ਵੀ ਜ਼ਿਆਦਾ ਸੀਗੇ, ਹੁਣ ਤਾਂ ਬਹੁਤ ਜ਼ਿਆਦਾ ਫਰਕ ਪੈ ਗਿਆ ਇਹਨਾਂ ਦਾ ਵੀ, ਬਹੁਤ ਘੱਟ ਆਉਂਦੇ ਨੇ। ਅਤੇ ਜੇ ਕੋਈ ਜਾਨਵਰ ਵੜਿਆ ਵੀ ਹੋਊਗਾ ਜੀ, ਬਿੱਲੀ ਵਗੈਰਾ, ਤਾਂ ਉਹ ਲੰਘ ਗਿਆ ਹੋਣਾ। ਆਪਾਂ ਕਿਉਂ ਇਹਨਾਂ ਨੂੰ ਫੜਾ ਕੇ ਪਾਪਾਂ ਦੇ ਭਾਗੀਦਾਰ ਬਣੇ? ਪਰਮਾਤਮਾ ਦੀ ਦੇਣ ਹੈ, ਸਭ ਨੂੰ ਜਿਉਣ ਦਾ ਹੱਕ ਹੈ ਜੀ, ਜਿੰਨੀ ਉਮਰ ਜਿਹਦੀ ਹੈਗੀ ਆ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਫੜਾ ਕੇ ਪਰਮਾਤਮਾ ਕੁਦਰਤ ਨਾਲ ਛੇੜਛਾੜ ਕਰਨਾ ਹੈ ਜੀ। ਇਸ ਤਰ੍ਹਾਂ ਦੇ ਕੰਮ ਕਦੇ ਨਹੀਂ ਕਰਨੇ ਚਾਹੀਦੇ ਹੈਗੇ, ਜੋ ਆਪਾਂ ਪਰਮਾਤਮਾ ਵੱਲੋਂ ਪਾਪਾਂ ਦੇ ਭਾਗੀਦਾਰ ਬਣੇ ਦਿੱਤੀ ਹੋਈ ਜ਼ਿੰਦਗੀ ਦੇ ਵਿੱਚ। ਪਰਮਾਤਮਾ ਨੇ ਆਪਾਂ ਨੂੰ ਇੰਨੀ ਸੋਹਣੀ ਜ਼ਿੰਦਗੀ ਬਖਸ਼ੀ ਹੈ ਜੀ, ਮਨੁੱਖ ਦਾ ਜੀਵਨ ਮਿਲਿਆ ਆਪਾਂ ਨੂੰ, ਅਤੇ ਇਹਦੇ ਵਿੱਚ ਆਪਾਂ ਚੰਗੇ ਕਰਮ ਕਰੀਏ ਅਤੇ ਚੰਗਾ ਫਲ ਪ੍ਰਾਪਤ ਕਰੀਏ। ਜੋ ਜ਼ਿੰਦਗੀ ਦੇ ਦੁੱਖ ਸੁੱਖ ਨੇ ਉਹ ਵਾਹਿਗੁਰੂ ਦੀ ਦੇਣ ਨੇ। ਵੱਧ ਤੋਂ ਵੱਧ ਪਾਠ ਕਰੀਏ ਨਾ ਆਪਣੇ ਜ਼ਿੰਦਗੀ ਦੇ ਵਿੱਚ, ਜਿੰਨਾ ਸਮਾਂ ਹੋ ਸਕੇ ਪਰਮਾਤਮਾ ਦਾ ਨਾਮ ਲੈਣਾ ਚਾਹੀਦਾ। ਸਵੇਰ ਟਾਈਮ ਨਿਤਨੇਮ ਜ਼ਰੂਰ ਕਰੋ, ਤਾਂ ਜੋ ਆਪਾਂ ਨੂੰ ਵੀ ਵਾਹਿਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਹੋਣ ਜੀ। ਲਓ ਜੀ, ਕੱਪੜੇ ਆਪਾਂ ਆਪਣੇ ਥੋੜ੍ਹੇ ਜਿਹੇ ਸਮੇਟ ਲਏ, ਥੋੜ੍ਹੇ ਜਿਹੇ ਰਹਿ ਗਏ। ਇੱਕ ਦਿਨ ਛੱਡ ਕੇ ਦੂਜੇ ਦਿਨ ਕੱਪੜੇ ਜ਼ਿਆਦਾ ਹੋ ਜਾਂਦੇ ਨੇ। ਅੰਬਰ ਦੇ ਵੀ ਸਕੂਲ ਤੋਂ ਆਉਣ ਦਾ ਟਾਈਮ ਹੋਇਆ ਪਿਆ ਸੀਗਾ। ਇੱਥੇ ਥੋੜ੍ਹੇ ਬਹੁਤੇ ਜਿਹੇ ਰਹਿ ਗਏ ਸੀ ਕੱਪੜੇ ਜੋ ਟੰਗਣ ਵਾਲੇ ਸੀਗੇ, ਉਹ ਅੰਦਰ ਟੰਗ ਦਿੱਤੇ। ਅਜੇ ਧੁੱਪਾਂ ਪੈਂਦੀਆਂ ਨੇ ਜੀ, ਥੋੜ੍ਹੇ ਦਿਨ ਪਹਿਲਾਂ ਦੀ ਵੀਡੀਓ ਹੈ ਇਹ। ਅਤੇ ਹੁਣ ਥੋੜ੍ਹਾ ਜਿਹਾ ਮੌਸਮ ਹੈ ਜਿਹੜਾ ਉਹ ਬਦਲ ਚੁੱਕਿਆ, ਠੰਡ ਹੁਣ ਜ਼ੋਰ ਫੜ ਰਹੀ ਹੈ ਜੀ, ਕਿਉਂਕਿ ਇਹ ਟਾਈਮ ਹੈ ਜਿਹੜਾ ਠੰਡ ਦਾ ਹੀ ਹੈ ਜੀ ਹੁਣ। ਅਤੇ ਵਾਹਿਗੁਰੂ ਸਭ ਨੂੰ ਖੁਸ਼ੀਆਂ ਬਖਸ਼ਣ, ਤੰਦਰੁਸਤੀਆਂ ਬਖਸ਼ਣ ਜੀ।